ਅਮਰੀਕਾ 'ਚ 40 ਮਿਲੀਅਨ ਦੀ ਡਰੱਗ ਨਾਲ ਭਾਰਤੀ ਮੂਲ ਦੇ ਦੋ ਵਿਅਕਤੀ ਗ੍ਰਿਫਤਾਰ ਹੋਏ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਇਹ ਕੋਈ ਪਹਿਲੀ ਖਬਰ ਨਹੀਂ ਹੈਗੀ, I think ਇਹ ਆਖਰੀ ਵੀ ਨਹੀਂ ਹੋਣੀ ਤੇ ਬਹੁਤ ਜਿਹੀਆਂ ਖਬਰਾਂ ਇਹੋ ਜਿਹੀਆਂ ਬਾਹਰ ਆਉਂਦੀਆਂ ਨੇ ਵੀ ਡਰੱਗ ਦੇ ਵਿੱਚ ਜਿਹੜੇ ਭਾਰਤੀ ਆਪਣੇ ਫੜੇ ਜਾਂਦੇ ਨੇ ਜਾਂ ਕੁਝ ਵੀ ਹੈਗੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ।
ਜੀ, ਸ਼ੁੱਕਰਵਾਰ ਕੋਈ ਦੁਪਹਿਰੇ 2:10 ਤੇ ਹਾਈਵੇ 80 ਦੇ ਉੱਪਰ ਇੱਕ ਟਰੱਕ ਡਰਾਈਵਰਾਂ ਨੂੰ ਰੋਕਿਆ ਗਿਆ ਸੀਗਾ, ਜਿਹਦੇ ਟੀਮ ਡਰਾਈਵਰ ਸੀਗੇ ਵੰਸ਼ਪ੍ਰੀਤ ਸਿੰਘ 27 ਸਾਲਾ ਤੇ ਮਨਪ੍ਰੀਤ ਸਿੰਘ 37 36 ਸਾਲਾ ਜੀ। ਇਹਨਾਂ ਕੋਲੋਂ 40 ਮਿਲੀਅਨ ਦੀ ਕੋਕੇਨ ਜਿਹੜੀ ਆ ਬਰਾਮਦ ਕੀਤੀ ਗਈ ਆ। ਕੁਆਡ ਸਿਟੀ ਦੇ ਨੇੜੇ ਇਹਨਾਂ ਕੋਲੋਂ ਇਹ ਜਿਹੜੀ ਕੋਕੇਨ ਆ ਵੱਡੀ ਪੱਧਰ ਦੇ ਵਿੱਚ ਬਰਾਮਦ ਕੀਤੀ ਗਈ ਆ ਜੀ। ਦੋਵੇਂ ਜਿਹੜੇ ਅੰਟਾਰੀਓ ਨਾਲ ਸੰਬੰਧਿਤ ਦੱਸੇ ਜਾਂਦੇ ਆ। ਆਪਾਂ ਇਹ ਵੀ ਗੱਲ ਕਹਿ ਦਿੰਦੇ ਆ ਕਿ ਲਗਾਤਾਰ ਜਿੱਦਾਂ ਤੁਸੀਂ ਵੀ ਤਨਵੀਰ ਕਿਹਾ ਕਿ ਇਹ ਪਹਿਲੀ ਖਬਰ ਨਹੀਂ ਹੈਗੀ ਤੇ ਫਿਰ ਆਖਰੀ ਖਬਰ ਨਹੀਂ ਹੈਗੀ। ਜਿਹੜੇ ਵੀ ਲੋਕ ਇਹਨਾਂ ਮਾਮਲਿਆਂ ਦੇ ਵਿੱਚ ਜਿਨ੍ਹਾਂ ਨੂੰ ਲਿਜਾਇਆ ਜਾਂਦਾ ਜਾਂ ਖੁਦ ਜਾਂਦੇ ਹੈਗੇ ਆ, ਇੱਕ ਗੱਲ ਪੱਕੀ ਹੁੰਦੀ ਕਿ ਐਂਡ ਇਹਦਾ ਜੇਲ੍ਹ ਹੁੰਦਾ ਜੀ। ਸੋ ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਠੀਕ ਹੈ, ਜਿਹੜੀ ਲਾਈਫ ਵੀ ਡਿਸਟਰੈਕਟ ਹੋ ਜਾਂਦੀ ਹੈ। ਜਿਹੜੇ ਨੌਜਵਾਨ ਆ, ਤਨਵੀਰ ਆਪਣੇ ਰੇਡੀਓ ਤੇ ਜ਼ਰੂਰ ਤੁਸੀਂ ਵੀ ਮੈਸੇਜ ਦਿਓ, ਜਿਹੜੇ ਵੀ ਨੌਜਵਾਨ 22 ਤੋਂ ਲੈ ਕੇ ਜਾਂ 18 ਸਾਲ ਤੋਂ ਲੈ ਕੇ 25 27 ਸਾਲ ਦੇ ਵਿੱਚ ਹੈਗੇ ਆ ਟਰੱਕਿੰਗ ਦੇ ਵਿੱਚ, ਉਹ ਇਸ ਗੱਲ ਦਾ ਖਿਆਲ ਰੱਖਣ ਕਿ ਸਾਰੀ ਲਾਈਫ ਸਾਹਮਣੇ ਪਈ ਆ। ਜੇ ਕੋਈ ਉਹਨਾਂ ਦੇ ਸਾਹਮਣੇ ਇਦਾਂ ਦੇ ਹਾਲਾਤ ਕੋਈ ਉਹਨਾਂ ਨੂੰ ਇਸ ਪਾਸੇ ਲਿਜਾਉਣ ਦੀ ਕੋਸ਼ਿਸ਼ ਕਰਦਾ ਤੇ ਆਪਣੇ ਆਪ ਨੂੰ ਸੰਭਲਣ ਦੀ ਕੋਸ਼ਿਸ਼ ਕਰਨ। ਇਹ ਜਿਹੜੇ ਇਦਾਂ ਦੇ ਕੰਮ ਹੈਗੇ ਆ ਉਹ ਲਗਾਤਾਰ ਉਹਦਾ ਐਂਡ ਜਿਹੜਾ ਆ ਉਹ ਸਲਾਖਾਂ ਜੀ, ਤੇ ਇਹ ਤੋਂ ਬਚਣ ਦੀ ਲੋੜ ਆ ਜੀ।
ਬਿਲਕੁਲ ਜੀ, ਦੇਖੋ ਇਹ ਅਸੀਂ ਸਾਰਿਆਂ ਨੂੰ ਹੀ ਕਹਿੰਦੇ ਆ ਕਿ ਹਰ ਇੱਕ ਨੂੰ ਲਾਈਫ ਦੇ ਵਿੱਚ ਦੋ ਆਪਸ਼ਨਾਂ ਮਿਲਦੀਆਂ ਨੇ, ਜਾਂ ਤਾਂ ਤੁਸੀਂ ਮਿਹਨਤ ਕਰ ਲਓ ਜਾਂ ਫਿਰ ਤੁਸੀਂ ਬਿਨਾਂ ਮਿਹਨਤ ਤੋਂ ਦੋ ਨੰਬਰ ਦਾ ਕੰਮ ਕਰ ਲਓ। ਠੀਕ ਹੈ, ਸੋ ਕਿਸੇ ਨਾ ਕਿਸੇ ਪਾਸੇ ਦੋ ਨੰਬਰ ਦਾ ਕੰਮ ਹੈ ਤੇ ਤੁਹਾਡੀ ਲਾਈਫ ਦੇ ਨਾਲ ਨਾਲ ਜਿਹੜੀ ਫੈਮਿਲੀ ਵੀ ਜਿਹੜੀ ਪਿੱਛੋਂ ਰੁਲ ਜਾਂਦੀ ਹੈ, ਤੁਹਾਨੂੰ ਸਮਝਣਾ ਚਾਹੀਦਾ। ਜਿਹੜੇ ਸਾਡੇ ਯੰਗਸਟਰਸ ਯੂਥ ਹੈਗੇ ਆ, ਟਰੱਕਿੰਗ ਦੇ ਵਿੱਚ ਤੁਸੀਂ ਹੈਗੇ ਹੋ, ਇਸ ਚੀਜ਼ ਨੂੰ ਪ੍ਰਮੋਟ ਨਾ ਕਰੋ, ਤੁਸੀਂ ਰੋਕਿਆ ਕਰੋ। ਤੁਹਾਡੇ ਸਾਹਮਣੇ ਕੋਈ ਇਹ ਪ੍ਰਪੋਜ਼ਲ ਲੈ ਕੇ ਆਂਦਾ, ਤੁਸੀਂ ਉਸ ਚੀਜ਼ ਨੂੰ ਰੋਕੋ ਵੀ ਅਸੀਂ ਇਹ ਐਕਸੈਪਟ ਨਹੀਂ ਕਰਨਾ ਤੇ ਕਿਸੇ ਹੋਰ ਨੂੰ ਵੀ ਨਹੀਂ ਕਰਨ ਦੇਣਾ। ਠੀਕ ਹੈ ਜੀ, ਸਾਡੇ ਨਾਲ ਕਾਲਰਸ ਵੀ ਜੁੜ ਚੁੱਕੇ ਨੇ ਗੁਰਮੁਖ ਜੀ, ਅਸੀਂ ਇੱਕ ਅੱਧੀ ਕਾਲ ਅਸੀਂ ਔਨ ਏਅਰ ਕਰਦੇ ਹਾਂ ਤੇ ਨਾਲ ਦੀ ਨਾਲ ਫਿਰ ਬਾਕੀ ਦੀਆਂ ਜਿਹੜੀਆਂ ਅੱਜ ਦੇ ਵਿਸ਼ੇ ਆ ਤੇ ਉਸ ਬਾਰੇ ਗੱਲਬਾਤ ਕਰਾਂਗੇ।
ਜੀ।
ਹਾਂਜੀ ਜਸਬੀਰ ਜੀ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ।
ਤਨਵੀਰ ਜੀ ਸਤਿ ਸ਼੍ਰੀ ਅਕਾਲ, ਗੁਰਮੁਖ ਬਾਈ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਗੱਲ ਤਾਂ ਇਹ ਭਾਈ ਸਾਹਿਬ ਦੀ ਜਿੰਨੀ ਸਿਫਤ ਕਰਨੀ ਚਾਹੀਦੀ ਆ ਉਨੀ ਸਾਡੇ ਕੋਲ ਘੱਟ ਆ, ਬਹੁਤ ਸਤਿਕਾਰਯੋਗ ਆ, ਪਰ ਇਹਨਾਂ ਤੋਂ ਕਿਸੇ ਨੂੰ ਸਿੱਖਣ ਦੀ ਲੋੜ ਆ। ਜਿਹੜਾ ਸਾਡਾ ਮੀਡੀਆ ਤਨਵੀਰ ਜੀ, ਸਾਡਾ ਮੀਡੀਆ ਐਵੇਂ ਖਾਲੀ ਡੱਬਿਆਂ ਦੇ ਵਿੱਚ ਲੱਡੂ ਦੇ ਕੇ ਨਾ ਵੰਡੀ ਜਾਂਦਾ ਆ, ਕਹਿਣ ਦਾ ਮਤਲਬ ਸੱਚ ਨਹੀਂ ਕੋਈ ਬੋਲਦਾ। ਮੈਂ ਭਾਈ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ। ਐਵੇਂ ਹੀ ਕਹਿੰਦੇ ਹੁੰਦੇ ਕਾਗਜ਼ ਦੇ ਜਹਾਜ਼ ਬਣਾ ਕੇ ਚੜਾਈ ਜਾਂਦੇ ਆ, ਸੱਚ ਨੂੰ ਸੱਚ ਕਹੋ, ਸੱਚ ਬੋਲਣ ਦੀ ਜੁਰਤ ਰੱਖੋ। ਬਾਕੀ ਜਿਹੜੇ ਸਾਡੇ ਟਰੱਕਿੰਗ ਕੰਪਨੀ ਵਾਲੇ ਭਰਾ ਆ, ਪਲੀਜ਼ ਸਾਡੇ ਬੱਚਿਆਂ ਨੂੰ ਯੂਜ਼ ਨਾ ਕਰੋ। ਤੁਸੀਂ ਥੋੜੀ ਕਮਾਈ ਦੀ ਖਾਤਰ ਇਹਨਾਂ ਨੂੰ ਵਿਚਾਰਿਆਂ ਨੂੰ ਜੇਲ੍ਹਾਂ ਦੇ ਪਿੱਛੇ ਸੱਟ ਰਹੇ ਆ, ਆਪਣੇ ਨਿਆਣਿਆਂ ਨੂੰ ਤੁਸੀਂ ਵੱਡ ਵੱਡੀਆਂ ਗੱਡੀਆਂ ਲੈ ਕੇ ਦੇ ਰਹੇ ਆ। ਮੁੜ ਕੇ ਤੁਹਾਡੇ ਤੇ ਵੀ ਮਾੜਾ ਸਮਾਂ ਇਦਾਂ ਦਾ ਆ ਜਾਣਾ ਜਦੋਂ ਤੁਸੀਂ ਮੂੰਹ ਨਹੀਂ ਦੇਖਣਾ। ਇੱਕ ਥੋੜਾ ਜਿਹਾ ਲਾਲਚ ਦੀ ਖਾਤਰ, ਕਹਿਣ ਦਾ ਮਤਲਬ ਤਨਵੀਰ ਜੀ, ਤੁਸੀਂ ਆਮ ਸਧਾਰਨ ਬੰਦਾ ਜਿਹੜਾ ਟਰੱਕ ਡਰਾਈਵਰ ਹੈ ਉਹਨੂੰ ਜੇਲ੍ਹਾਂ ਦੀਆਂ ਸਲਾਖਾਂ 'ਚ ਨਾ ਭੇਜੋ, ਪਲੀਜ਼ ਰੱਬ ਤੋਂ ਡਰੋ।
ਬਿਲਕੁਲ,
ਧੰਨਵਾਦ ਹੈ ਜੀ।
Thank you ਜੀ, thank you, ਤੁਹਾਡੇ ਵਿਚਾਰ ਜਾ ਚੁੱਕੇ ਨੇ।